ਬੱਸ ਤੇ ਟਰੱਕ ਦੀ ਇੰਨੀ ਜ਼ਿਆਦਾ ਭਿਆਨਕ ਟੱਕਰ ਹੋ ਗਈ ਕਿ ਬੱਸ ਤੇ ਟਰੱਕ ਇੱਕ ਦੂਜੇ ਦੇ ਵਿੱਚ ਇੰਨੇ ਜ਼ੋਰ ਦੀ ਟਕਰਾਏ ਕਿ ਕ੍ਰੇਨ ਮੰਗਵਾਉਣੀ ਪਈ ਤੇ ਡਰਾਈਵਰ ਨੂੰ ਬੜੀ ਮੁਸ਼ੱਕਤ ਦੇ ਨਾਲ ਤਕਰੀਬਨ 1.5 ਤੋਂ 2 ਘੰਟੇ ਲਗਾ ਕੇ ਬਾਹਰ ਕੱਢਿਆ ਗਿਆ ਤੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਲਈ ਪਹੁੰਚਾਇਆ ਗਿਆ। ਘਟਨਾ ਹੁਸ਼ਿਆਰਪੁਰ ਦੀ ਹੈ, ਜਿੱਥੇ ਕਿ ਦਸੂਹਾ ਵਾਲੀ ਸਾਈਡ ਤੋਂ ਇੱਕ ਬੱਸ ਆ ਰਹੀ ਸੀ ਤੇ ਇੱਕ ਟਰੱਕ ਦਸੂਹੇ ਵੱਲ ਨੂੰ ਜਾ ਰਿਹਾ ਸੀ। ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਿਕ ਇਹ ਹਾਦਸਾ ਤੇਜ਼ ਰਫ਼ਤਾਰ ਤੇ ਓਵਰਟੇਕ ਕਰਨ ਦੇ ਨਾਲ ਵਾਪਰਿਆ ਹੈ ਤੇ ਬੱਸ ਦੇ ਵਿੱਚ ਕੁਝ ਸਵਾਰੀਆਂ ਵੀ ਸੀ, ਜਿਨ੍ਹਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਦੱਸੀਆਂ ਜਾ ਰਹੀਆਂ ਨੇ ਤੇ ਬੱਸ ਸਮੇਤ ਟਰੱਕ ਦੇ ਡਰਾਈਵਰ ਦੀ ਹਾਲਤ ਅਜੇ ਵੀ ਨਾਜ਼ੁਕ ਦੱਸੀ ਜਾ ਰਹੀ ਹੈ, ਲੇਕਿਨ ਗਨੀਮਤ ਰਹੀ ਹੈ ਕਿ ਅਜੇ ਇਸ ਹਾਦਸੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ।
ਪਤਾ ਲੱਗਿਆ ਕੁਛ?
ਐਕਸੀਡੈਂਟ ਤਾਂ ਭਾਈ ਓਵਰਟੇਕ ਤੇ ਓਵਰ ਸਪੀਡਿੰਗ ਦੇ ਕਰਕੇ ਹੀ ਹੋਇਆ ਹੈ, ਹੋਰ ਕੋਈ ਇਹਦਾ ਕਾਰਨ ਹੈ ਨਹੀਂਗਾ, ਨਿੱਜੀ ਇਹਦਾ ਕੋਈ ਕਾਰਨ ਹੈਗਾ। ਅਸੀਂ ਬੇਸਿਕਲੀ ਇਹਦੇ ਕੰਟੀਆਂ ਵੱਲੋਂ ਆ ਰਹੇ ਸੀ ਕਿਸੇ ਨਿੱਜੀ ਕੰਮ ਤੋਂ ਤੇ ਮੈਂ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਹੈਗਾ ਆ ਤੇ ਅਸੀਂ ਦੇਖਿਆ ਵੀ ਕਾਫੀ ਰਸ਼ ਸੀਗਾ ਤੇ ਜਿਹੜਾ ਲੜਕਾ ਦਾ ਡਰਾਈਵਰ ਟਰੱਕ ਦਾ, ਤੇ ਪਹਿਲਾਂ ਤਾਂ ਬੱਸ ਦਾ ਡਰਾਈਵਰ ਕੱਢ ਕੇ ਭੇਜਿਆ ਐਂਬੂਲੈਂਸ ਦੇ ਵਿੱਚ, ਉਸ ਤੋਂ ਬਾਅਦ ਹੁਣ ਘੱਟੋ ਘੱਟ ਘੰਟੇ ਡੇਢ ਘੰਟੇ ਬਾਅਦ ਜਿਹੜਾ ਵਾ ਬੱਸ ਦਾ ਡਰਾਈਵਰ ਵੀ ਉਹਦੇ ਵਿੱਚੋਂ ਕੱਢ ਲਿਆ ਗਿਆ ਹੈ ਟਰੱਕ ਵਿੱਚੋਂ।
ਦੋਨਾਂ ਡਰਾਈਵਰਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਹਾਲਤ ਕੀ ਹੈ ਉਹਨਾਂ ਦੀ?
ਨਾਜ਼ੁਕ ਹੈ ਇਸ ਵੇਲੇ, ਕਿਉਂਕਿ ਆਲਮੋਸਟ 1 ਘੰਟਾ ਹੋ ਗਿਆ ਤਕਰੀਬਨ ਤਕਰੀਬਨ ਉਹਨਾਂ ਦਾ ਬਲੱਡ ਕਾਫੀ ਵਹਿ ਚੁੱਕਾ ਆ।
ਤੇ ਸਵਾਰੀਆਂ ਦੇ ਜਿਹੜੇ?
ਸਵਾਰੀਆਂ ਦਾ ਛੋਟੀ ਮੋਟੀ ਚੋਟ ਜਿਹੜੀ ਲੱਗੀ ਹੋਏਗੀ ਉਹ ਤਾਂ ਲੱਗੀ ਹੋਏਗੀ, ਚਲੋ ਸਵਾਰੀਆਂ ਨਿਕਲ ਕੇ ਚਲੀਆਂ ਗਈਆਂ ਜੀ, ਉਹ ਹੋਰ ਬੱਸ ਦੇ ਵਿੱਚ ਉਹਨੂੰ ਸ਼ਹਿਰ ਭੇਜ ਦਿੱਤਾ ਗਿਆ ਹੈ।
ਪਤਾ ਲੱਗਾ ਕੁਝ ਬੱਸ ਕਿੱਥੋਂ ਆ ਰਹੀ ਸੀ?
ਨਹੀਂ, ਇਹ ਬੱਸ ਦਸੂਹੇ ਤੋਂ ਆ।
Jagbani ਟੀਵੀ ਲਈ ਅਨਿਕੇਤ ਸ਼ਰਮਾ ਦੀ ਰਿਪੋਰਟ।